ਹਾਂਜੀ, ਆਪਾਂ ਅਕਸਰ ਹੀ ਉਸ ਅਕਾਲਪੁਰਖ ਵਾਹਿਗੁਰੂ ਦੀ ਮਹਿਮਾ ਦੀ ਗੱਲ ਕਰਦੇ ਹਾਂ। ਦੇਖੋ ਤੁਸੀਂ, ਪਰਮਾਤਮਾ ਨੇ ਆ ਜਿਹੜੀ ਛੋਟੀ ਜਿਹੀ ਚਿੜੀ ਆ, ਇਹਦਾ ਨਾਮ ਬੀਵਰ ਬਰਡ ਵੀ ਇਹਨੂੰ ਕਹਿ ਦਿੰਦੇ ਆ, ਪਰ ਆਪਾਂ ਇਹਨੂੰ ਚਿੜੀ ਕਹਿੰਦੇ ਆ। ਇਹਦੇ ਅੰਦਰ ਐਡਾ ਤਕੜਾ ਗੁਣ ਪੈਦਾ ਕੀਤਾ ਵੀ ਇਹਦੇ ਸਾਹਮਣੇ ਵੱਡੇ ਵੱਡੇ ਜਿਹੜੇ ਇੰਜੀਨੀਅਰ ਨੇ ਉਹ ਵੀ ਫੇਲ ਹੋ ਜਾਂਦੇ ਆ। ਸਭ ਤੋਂ ਪਹਿਲਾਂ ਤਾਂ ਇਹ ਜਦੋਂ ਵੀ ਆਪਣਾ ਘਰ ਬਣਾਉਂਦੀ ਆ ਤਾਂ ਇਹ ਬਿਲਕੁਲ ਪਤਲੀ ਟਾਹਣੀ ਦੇ ਐਂਡ ਤੇ ਬਣਾਉਂਦੀ ਆ, ਤੇ ਦੂਸਰਾ ਉਹਨੂੰ ਇੰਨਾ ਕੁ ਢੰਗ ਦੇ ਨਾਲ ਬਣਾਉਂਦੀ ਆ ਕਿ ਉਹਦੇ ਉੱਤੇ ਕੋਈ ਵੀ ਜੀਵ ਜੰਤੂ ਹਮਲਾ ਨਹੀਂ ਕਰ ਸਕਦਾ। ਉਹਦੇ ਵਿੱਚ ਦੋ ਰੂਮ ਰੱਖਦੀ ਆ, ਇੱਕ ਦੇ ਵਿੱਚ ਇਹ ਆਪਣੇ ਆਂਡੇ ਤੇ ਬੱਚਿਆਂ ਨੂੰ ਰੱਖਦੀ ਆ ਤੇ ਇੱਕ ਖਾਲੀ ਹੁੰਦਾ। ਸੋ ਇਹ ਇੰਨੇ ਕੁ ਟ੍ਰਿਕੀ ਤਰੀਕੇ ਦੇ ਨਾਲ ਆਪਣਾ ਘਰ ਤੇ ਇੰਨਾ ਕੁ ਸੇਫਲੀ ਆਪਣਾ ਘਰ ਬਣਾਉਂਦੀ ਆ। ਹੁਣ ਇਹ ਸੋਚੋ ਵੀ ਇਸ ਛੋਟੇ ਜਿਹੇ ਪੰਛੀ ਦੇ ਅੰਦਰ ਪਰਮਾਤਮਾ ਨੇ ਹੀ ਇਹ ਸੋਚ ਪਾਈ ਆ, ਕਿਉਂਕਿ ਪਰਮਾਤਮਾ ਤੋਂ ਬਿਨਾਂ ਇਹ ਗੁਣ ਅੰਦਰ ਪੈਦਾ ਨਹੀਂ ਹੋ ਸਕਦਾ। ਪਹਿਲੀ ਗੱਲ ਤਾਂ ਇਹਨੂੰ ਇਹ ਚੀਜ਼ ਦੀ ਸਮਝ ਆਈ ਕਿ ਮੈਂ ਜਿਹੜਾ ਘਰ ਆ ਉਹ ਕਿੱਥੇ ਪਾਉਣਾ। ਦੂਸਰੀ ਗੱਲ ਇਹਨੂੰ ਇਹ ਪਤਾ ਲੱਗਿਆ ਵੀ ਮੈਂ ਘਰ ਨੂੰ ਬਚਾਉਣਾ ਕਿਹਦੇ ਤੋਂ ਆ। ਤੇ ਤੀਸਰੀ ਗੱਲ ਇਹਨੂੰ ਇਹ ਸਮਝ ਆਈ ਕਿ ਮੈਂ ਘਰ ਨੂੰ ਬਣਾਉਣਾ ਕਿਵੇਂ ਆ, ਉਹਦੇ ਵਾਸਤੇ ਮੈਨੂੰ ਮਟੀਰੀਅਲ ਕੀ ਚਾਹੀਦਾ, ਉਹਦੇ ਵਾਸਤੇ ਮੈਂ ਕਿਵੇਂ ਉਹਨੂੰ ਰੂਪ ਰੇਖਾ ਦੇਣੀ ਆ। ਇਹ ਸਾਰਾ ਕੁਝ ਇੱਕ ਚਿੜੀ ਦੇ ਦਿਮਾਗ ਦੇ ਵਿੱਚ ਪਾਉਣ ਵਾਲਾ ਉਹ ਪਰਮਾਤਮਾ। ਇਸੇ ਕਰਕੇ ਆਪਾਂ ਅਕਸਰ ਹੀ ਤੁਹਾਨੂੰ ਕਹੀਦਾ ਕਿ ਵਾਹਿਗੁਰੂ ਤੋਂ ਵੱਡਾ ਕੋਈ ਨਹੀਂ ਹੋ ਸਕਦਾ, ਉਹ ਤੋਂ ਵੱਡਾ ਕਲਾਕਾਰ ਕੋਈ ਨਹੀਂ ਹੈਗਾ, ਉਹ ਤੋਂ ਵੱਡਾ ਇੰਜੀਨੀਅਰ ਕੋਈ ਨਹੀਂ ਹੈਗਾ। ਜੇ ਉਹ ਚਾਹੇ ਤਾਂ ਇੱਕ ਛੋਟੇ ਤੋਂ ਛੋਟਾ ਜਿਹੜਾ ਜੀਵ ਆ ਉਹਨੂੰ ਵੀ ਵੱਡੇ ਤੋਂ ਵੱਡਾ ਗੁਣ ਦੇ ਸਕਦਾ ਪਰਮਾਤਮਾ। ਇਸੇ ਕਰਕੇ ਕਹੀਦਾ ਕਿ ਜਿਹਨੂੰ ਇਹਨਾਂ ਜੀਵ ਜੰਤੂਆਂ ਦਾ ਇੰਨਾ ਫਿਕਰ ਆ ਤੇ ਉਹ ਇਨਸਾਨ ਜਿਹਨੂੰ ਰੱਬ ਦਾ ਦਰਜਾ ਹੋਣ ਦਾ ਸੁਭਾਗ ਪ੍ਰਾਪਤ ਆ, ਉਹਦੇ ਉੱਤੇ ਪਰਮਾਤਮਾ ਦੀ ਰਹਿਮਤ ਕਿਉਂ ਨਹੀਂ ਹੋਊਗੀ? ਸਭ ਸਾਡੀਆਂ ਆਪਣੀਆਂ ਗਲਤੀਆਂ ਕਰਕੇ ਹੀ ਅਸੀਂ ਆਪਣੇ ਦੁੱਖ ਸੁੱਖ ਆ ਜਿਹੜੇ ਉਹ ਕੱਟਦੇ ਹਾਂ। ਇਸ ਕਰਕੇ ਪਰਮਾਤਮਾ ਨੂੰ ਦੋਸ਼ ਦੇਣ ਦੇ ਨਾਲੋਂ ਉਸ ਪਰਮਾਤਮਾ ਦਾ ਨਾਂ ਲਈਏ, ਉਹਦੇ ਅੱਗੇ ਅਰਦਾਸ ਕਰੀਏ ਤੇ ਉਹਦੇ ਤੇ ਭਰੋਸਾ ਕਰੀਏ, ਕਿਉਂਕਿ ਸਾਡਾ ਜਿਹੜਾ ਭਰੋਸਾ ਉਹ ਸਾਡੀ ਸਭ ਤੋਂ ਵੱਡੀ ਤਾਕਤ ਆ। ਇਸੇ ਕਰਕੇ ਤੁਹਾਨੂੰ ਕਹੀਦਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਕਣ ਕਣ ਦੇ ਵਿੱਚ ਪਰਮਾਤਮਾ ਆਪ ਹੀ ਵਾਸ ਕਰਦਾ। ਜਿਉਂਦੇ ਵਸਦੇ ਰਹੋ। ਧੰਨਵਾਦ।